all2news channel ਦੇ ਵਿੱਚ ਤੁਹਾਡਾ ਸਵਾਗਤ। ਜੀਆਰਪੀ ਦੇ ਮੁਲਾਜ਼ਮ ਦੀ ਸ਼ੱਕੀ ਹਾਲਤ ਵਿੱਚ ਮੌਤ, ਮਾਂ ਨੇ ਲਗਾਏ ਲੜਕੇ ਦੇ ਸਹੁਰਿਆਂ ਤੇ ਕਤਲ ਦੇ ਦੋਸ਼। Amritsar Heritage City ਦੀ ਹੈ ਘਟਨਾ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। Amritsar ਦੇ ਵਿੱਚ ਜੀਆਰਪੀ ਦੇ ਮੁਲਾਜ਼ਮ Shamsher Singh ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ Shamsher Singh ਪੁੱਤਰ ਜੋਰਾ ਸਿੰਘ, ਜੋ Amritsar Heritage City ਦਾ ਰਹਿਣ ਵਾਲਾ ਸੀ, ਦੀ ਸੰਦਿਗਧ ਹਾਲਤਾਂ ਦੇ ਵਿੱਚ ਮੌਤ ਹੋ ਗਈ। Shamsher Singh ਦੀ ਮਾਤਾ ਮਹਿੰਦਰ ਕੌਰ ਨੇ ਕਿਹਾ ਸੀ ਕਿ ਉਸ ਦਾ ਕਤਲ ਹੋਇਆ ਹੈ ਤੇ ਇਸ ਵਿੱਚ ਲੜਕੇ ਦੇ ਸਹੁਰਿਆਂ ਦਾ ਹੀ ਹੱਥ ਹੈ। ਉਧਰ ਥਾਣਾ ਪ੍ਰਭਾਰੀ ਹਰਪਾਲ ਸਿੰਘ ਸੋਹੀ ਨੇ ਦੱਸਿਆ ਕਿ Shamsher Singh ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਅਤੇ ਪੁੱਛਗਿੱਛ ਦੇ ਆਧਾਰ ਤੇ Shamsher Singh ਦੀ ਪਤਨੀ ਤਾਜਮੀਤ ਕੌਰ ਉੱਤੇ 306 ਦਾ ਪਰਚਾ ਦਰਜ ਕੀਤਾ ਗਿਆ ਤੇ 24 ਤਰੀਕ ਨੂੰ ਤਾਜਮੀਤ ਕੌਰ ਨੂੰ ਅਰੈਸਟ ਕਰ ਲਿਆ ਗਿਆ ਸੀ। ਉਹਨਾਂ ਕਿਹਾ ਕਿ Shamsher Singh ਦਾ ਪੋਸਟਮਾਰਟਮ ਸਿਵਲ ਹਸਪਤਾਲ ਤੋਂ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਡੈੱਡ ਬਾਡੀ ਵਾਰਸਾਂ ਦੇ ਹਵਾਲੇ ਕਰ ਦਿੱਤੀ ਸੀ। ਅੱਗੋਂ ਕਾਰਵਾਈ ਜਾਰੀ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਦੀ ਉਡੀਕ ਹੋ ਰਹੀ ਹੈ। ਉਧਰ ਮ੍ਰਿਤਕ ਦੀ ਮਾਤਾ ਦਾ ਕਹਿਣਾ ਹੈ ਕਿ ਇਕੱਲੀ Shamsher Singh ਦੀ ਪਤਨੀ ਹੀ ਦੋਸ਼ੀ ਨਹੀਂ, ਸਗੋਂ ਉਹਨਾਂ ਦਾ ਸਾਰਾ ਪਰਿਵਾਰ ਇਸ ਵਿੱਚ ਸ਼ਾਮਲ ਹੈ ਤੇ ਪੁਲਿਸ ਇਸ ਤੇ ਲਿਪਾਪੋਤੀ ਕਰ ਰਹੀ ਹੈ। ਮ੍ਰਿਤਕ ਦੇ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ। ਤੁਸੀਂ ਦੇਖ ਰਹੇ ਹੋ all2news ਲਈ amritsar ਤੋਂ ਗੁਰਪ੍ਰੀਤ ਸੰਧੂ ਦੀ ਇਹ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਮਨਿੰਦਰ ਕੌਰ। ਮੇਰੇ ਹਸਬੈਂਡ ਡੈਥ ਹੋ ਗਈ ਹੈ ਜੀਆਰਪੀ ਥਾਣੇ ਦੇ ਵਿੱਚ, ਏਐਸਆਈ ਸੀ ਤੇ ਉਹਨਾਂ ਦੀ ਜੌਬ ਜਿਹੜੀ ਸੀ ਮੈਂ ਆਪਣੇ ਬੇਟੇ ਨੂੰ ਦਵਾਈ ਸੀ, Shamsher Singh ਨੂੰ। ਤੇ ਇਹ ਸੋਚੀ ਸਮਝੀ ਸਾਜ਼ਿਸ਼ ਸੀ ਇਹਨਾਂ ਦੀ। ਇਹਨਾਂ ਨੇ ਕੀ ਕੀਤਾ, ਪਹਿਲੋਂ ਇਹਦੇ ਕੋਲ ਮਕਾਨ ਬਣਵਾਇਆ ਵਾ, ਪਹਿਲੋਂ ਘਰ ਦੇ ਵਿੱਚੋਂ ਹਿੱਸਾ ਮੰਗਦੀ ਸੀ, ਨਹੀਂ ਤੇ ਤੇਰੇ ਬੱਚਿਆਂ ਭੈਣ ਭਰਾਵਾਂ ਨੂੰ ਰੋਡ ਤੇ ਲਿਆਵਾਂਗਾ। ਤੇ ਪਿਓ ਨੇ ਧਮਕੀ ਲਾਈ ਮੇਰੇ ਬੇਟੇ ਨੂੰ। ਉਸ ਤੋਂ ਬਾਅਦ ਇਹਨੇ ਕਿਹਾ ਕਿ ਤੁਸੀਂ ਮਤਲਬ ਕਿ ਜੇ ਨਹੀਂ ਇੱਥੇ ਰਹਿਣਾ ਤੇ ਬਾਹਰ ਮਕਾਨ ਲੈ ਕੇ ਦਿਓ, ਉਹ ਵੀ ਮੇਰੇ ਨਾਂ ਦਾ। ਮੇਰੇ ਬੇਟਾ ਕਹਿੰਦਾ ਵੀ ਚਲੋ ਮੈਂ ਆਪਣੇ ਨਾਂ ਦੇ ਉੱਤੇ ਲੈ ਲੂੰਗਾ, ਤੇਰਾ ਨਾਮ ਵੀ ਵਿੱਚ ਐਡ ਕਰ ਲੂੰਗਾ। ਇਹਦੇ ਪਿਓ ਨੇ ਆ ਕੇ ਰਜਿਸਟਰੀ ਜਿਹੜੀ ਆ ਆਪਣੀ ਕੁੜੀ ਦੇ ਨਾਵੇਂ ਕਰਾਈ ਧਮਕੀ ਲਾ ਕੇ। ਇਹ 2.25 ਮਹੀਨੇ ਹੋ ਗਏ, 2.5 ਮਹੀਨੇ ਹੋਏ ਸੀ ਉੱਥੇ ਰਹਿ ਰਹੇ ਨੂੰ, ਆਪਣੀ ਕਲੋਨੀ ਦੇ ਵਿੱਚ, ਹੈਰੀਟੇਜ ਕਲੋਨੀ 'ਚ ਰਹਿ ਰਿਹਾ ਸੀ।
ਫੋਟੋ ਵਾਲੇ ਵੀਰ ਨੂੰ ਥੋੜਾ ਆਂਟੀ ਦੇ ਨਾਲ ਕਰੋ, ਉਹ ਭੈਣ ਨੂੰ ਵੀ ਕਰੋ ਇੱਧਰ ਨਾਲ
ਹੈਰੀਟੇਜ ਕਲੋਨੀ ਦੇ ਵਿੱਚ ਇਹਨੇ ਜਾ ਕੇ 2.5 ਮਹੀਨੇ ਕਹਿੰਦਾ ਮੈਂ ਉੱਥੇ ਰਿਹਾ ਵਾਂ।
ਨਾਲ ਨਾਲ।
ਫਿਰ ਇਹਨੇ ਸਾਨੂੰ ਫੋਨ 'ਤੇ ਇਹ ਵੀ ਦੱਸਿਆ ਵਾ, ਮੇਰਾ ਜਿਹੜਾ ਛੋਟਾ ਇਹ ਬੇਟਾ ਵਾ, ਉਹਨੇ ਮਤਲਬ ਕਿ ਇਹ ਮਿਲਣ ਜਾਂਦਾ ਰਿਹਾ, 10-12 ਦਿਨ ਮਿਲਦਾ ਰਿਹਾ ਚੰਗਾ। 2 ਮਹੀਨੇ ਪਹਿਲਾਂ ਮੈਨੂੰ ਸੱਦਿਆ, ਮੇਰੀ ਬੇਟੀ ਨੂੰ ਸੱਦਿਆ, ਸਾਨੂੰ ਸਾਰੇ ਪਰਿਵਾਰ ਨੂੰ ਸੱਦ ਕੇ ਕਹਿੰਦਾ ਮੰਮਾ ਵੀ ਮੈਂ ਉਹਦਾ ਉਹੀ ਹਾਲ ਰਹਿਣਾ ਵਾ। ਫਿਰ ਉਹਨੇ ਕਿਹਾ ਕਿ ਜਿਹੜੇ ਮੈਂ ਤੈਨੂੰ ਮੈਸੇਜ ਸੈਂਡ ਕਰਨ ਲੱਗਾ ਵਾਂ, ਜਿਹੜੀਆਂ ਰਿਕਾਰਡਿੰਗਾਂ ਤੈਨੂੰ ਪਾਊਂਗਾ, ਉਹ ਸਾਂਭ ਕੇ ਰੱਖੀ, ਜਿੱਦਣ ਮੈਨੂੰ ਕੋਈ ਗੱਲਬਾਤ ਹੋਈ ਮੇਰੇ ਸਹੁਰੇ ਪਰਿਵਾਰ ਨੇ ਹੀ ਕਰਨੀ ਓ, ਮੈਨੂੰ ਧਮਕੀਆਂ ਦਿੰਦੇ ਆ ਜਾਨੋਂ ਮਾਰਨ ਦੀਆਂ।
ਕੀ ਉਹਦਾ ਜਿਹੜਾ ਸਹੁਰਾ ਪਰਿਵਾਰ ਆ, ਤੁਹਾਡੇ ਬੇਟੇ ਨੂੰ ਧਮਕੀਆਂ ਵਗੈਰਾ ਦਿੰਦਾ ਸੀ?
ਹਾਂਜੀ, ਬੜੇ ਉਹ ਤੇ ਸਭ ਤੋਂ ਪਹਿਲਾਂ ਹੀ ਉਹਨਾਂ ਨੇ ਸ਼ੁਰੂ ਤੋਂ ਹੀ।
ਇਹਦਾ ਜਿਹੜਾ ਸਹੁਰਾ ਵਾ, ਉਹ ਕੀ ਕੰਮ ਕਰਦਾ ਹੈ?
ਇਹਦਾ ਜਿਹੜਾ ਸਹੁਰਾ ਵਾ, ਉਹ ਇੰਸਪੈਕਟਰ ਆ।
ਕੀ ਨਾਮ ਉਹਦਾ?
ਉਹਦਾ ਨਾਂ ਸੁਖਦੇਵ ਸਿੰਘ ਆ। ਪੀਏਪੀ ਚੌਂਕ ਦੇ ਵਿੱਚ ਡਿਊਟੀ ਕਰਦਾ, ਪੀਸੀਆਰ ਦੇ ਉੱਤੇ ਇਹਦੀ ਡਿਊਟੀ ਹੁੰਦੀ ਆ। ਇਹਨਾਂ ਨੇ ਸਾਰਾ ਬਟਾਲੇ ਦਾ ਰਹਿਣ ਵਾਲਾ ਵਾ ਤੇ ਜਲੰਧਰ ਇਹਦੀ ਡਿਊਟੀ ਆ ਤੇ ਲੈ ਕੇ ਜਾਣਾ ਢਾਬਿਆਂ 'ਚ।
ਮਤਲਬ ਕੁੱਲ ਮਿਲਾ ਕੇ ਕਹਿ ਸਕਦੇ ਕਿ ਤੁਹਾਡੇ ਬੇਟੇ ਨੂੰ ਜਿਹੜਾ ਹਰਾਸ, ਤੰਗ ਪਰੇਸ਼ਾਨ ਕਰ ਰਹੇ ਸੀ ਤੇ ਹੁਣ ਜਿਹੜੀ ਉਹਦੀ ਡੈਥ ਹੋਈ ਆ, ਉਹ ਕਿੰਨਾ ਹਾਲਾਤਾਂ 'ਚ ਹੋਈ ਆ ਔਰ ਤੁਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ ਜੀ?
ਸਰ, ਹੁਣ ਮੈਂ ਮੇਰੇ ਬੇਟਾ ਤੇ ਕਦੀ ਇਹ ਚੀਜ਼ ਸੋਚ ਵੀ ਨਹੀਂ ਸਕਦਾ ਕਿ ਮੈਂ ਆਪਣੀ ਧੀ ਨੂੰ ਛੱਡ ਕੇ ਮੈਂ ਆਹ ਸੁਸਾਈਡ ਕਰੂੰਗਾ। ਬਾਕੀ ਗੱਲ ਇਹ ਹੈ ਕਿ ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼ ਆ। ਇਹਦਾ ਜਿਹੜਾ ਸਹੁਰਾ ਸੀ, ਉਹ ਜਿਹੜਾ ਸਾਲਾ ਸੀ, ਉਹ ਦਿਨ ਉਹ ਮੌਜੂਦਾ ਸੀ ਇੱਥੇ ਜਦੋਂ ਕਿ ਕ੍ਰਾਈਮ ਹੋਇਆ ਵਾ, ਹੈਂ, ਦੋਵੇਂ ਇੱਥੇ ਮੌਜੂਦ ਸੀ। ਤੇ ਜਿਹੜੇ ਦੋ ਮੁੰਡੇ ਆ, ਉਹ ਵੀ ਜਿਹੜੇ ਹੈਗੇ ਆ, ਉਹ ਮੈਂ ਦਿੱਤਾ ਐਸਐਚਓ ਨੂੰ ਉਹਨਾਂ ਦੇ ਨੰਬਰ ਕਿ ਉਹਨਾਂ ਨੂੰ ਵੀ ਇੱਥੇ ਸੱਦ ਕੇ ਤੇ ਪੁੱਛਗਿੱਛ ਕੀਤੀ ਜਾਵੇ। ਮੇਰੇ ਬੇਟੇ ਨੇ ਉਹਨਾਂ ਨੂੰ 70,000 ਦਾ ਮੋਬਾਈਲ ਲੈ ਕੇ ਦਿੱਤਾ ਸੀ ਆਪਣੇ ਕ੍ਰੈਡਿਟ ਕਾਰਡ ਤੋਂ।
ਕਿਹੜੇ ਮੁੰਡੇ ਸੀ, ਕੀ ਨਾਮ ਸੀ ਉਹਨਾਂ ਦਾ?
ਇੱਕ ਸਾਹਿਲ ਸੀ ਤੇ ਇੱਕ ਪ੍ਰਿੰਸ। ਜੋ ਮੈਨੂੰ ਗੱਲ ਦੱਸੀ ਆ ਉੱਥੇ ਕਲੋਨੀ ਵਿੱਚ, ਉਹ ਕਹਿੰਦਾ, ਮੈਡਮ ਜੀ, ਇਹ ਚਾਰ ਪੰਜ ਜਾਣਿਆਂ ਦਾ ਕੰਮ ਆ, ਇਹ ਬੇਟਾ ਨਹੀਂ ਕਰ ਸਕਦਾ, ਤੁਹਾਡਾ ਬੇਟਾ ਤੇ ਤੁਹਾਡਾ ਹਸਮੁਖ ਵਾਲਾ ਵਾ। ਸੁਸਾਈਡ ਨਹੀਂ ਹੈਗਾ, ਕਤਲ ਹੈ। ਤੇ ਉਹਨਾਂ ਨੇ ਕਿਹਾ ਕਿ ਇਹ ਕਤਲ ਕੀਤਾ ਗਿਆ ਤੁਹਾਡੇ ਬੱਚੇ ਦਾ।
ਹੁਣ ਪੁਲਿਸ ਜਿਹੜੀ ਆ, ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਮਿਤੀ 20/12/23 ਨੂੰ ਰਾਤ ਦੇ ਸਮੇਂ ਕਰੀਬ 12, 5 ਕੁ ਵਜੇ, 10 ਵਜੇ ਮੈਂ ਬਾਹਰ ਇਲਾਕੇ ਵਿੱਚ ਸੀਗਾ ਅਤੇ ਮੈਨੂੰ ਸੂਚਨਾ ਪ੍ਰਾਪਤ ਹੋਈ ਵੀ ਇਸ ਤਰ੍ਹਾਂ Shamsher Singh son of Sardar Jora Singh, ਜਿਹੜੇ Shamsher Singh ਸੀ GRP 'ਚ ਮੁਲਾਜ਼ਮ ਸੀਗੇ ਅਤੇ ਉਹਨਾਂ ਦੀ ਡੈਥ ਹੋ ਗਈ ਆ। ਇਸ ਤੋਂ ਬਾਅਦ ਫਿਰ ਮੈਂ ਵਾਕਿਆ ਵਾਲੀ ਜਗ੍ਹਾ, ਸਾਡੇ ਗੁਰਵਾਲੀ ਦੇ ਵਿੱਚ ਹੈਰੀਟੇਜ ਸਿਟੀ ਪੈਂਦਾ, ਉੱਥੇ ਗਿਆ ਸੀ, ਜਾ ਕੇ ਮੌਕਾ ਮੁਲਾਹਜ਼ਾ ਕੀਤਾ। ਉਸ ਤੋਂ ਉਪਰੰਤ ਨਾਲ ਦੀ ਨਾਲ ਹੀ ਸ਼੍ਰੀਮਤੀ ਮਨਿੰਦਰ ਕੌਰ ਜੀ, ਜਿਹੜੇ ਉਹਨਾਂ ਦੇ ਮਦਰ ਸੀਗੇ, ਉਹਨਾਂ ਦੇ ਬਿਆਨ ਦੇ ਆਧਾਰ 'ਤੇ ਸਮੇਤ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਸੀ, ਸਾਰਿਆਂ ਦੀ ਹਾਜ਼ਰੀ ਵਿੱਚ ਉਹਨਾਂ ਦਾ ਸਟੇਟਮੈਂਟ ਲਿਖੀ ਗਈ ਸੀਗੀ ਅਤੇ Shamsher Singh ਦੀ ਵਾਈਫ ਤਾਜਮੀਤ ਕੌਰ ਦੇ ਅਗੇਂਸਟ 306 ਦਾ ਪਰਚਾ ਦਰਜ ਕੀਤਾ ਗਿਆ ਸੀ। ਪਰਚਾ ਦਰਜ ਕਰਕੇ ਮਿਸਟਰ Shamsher Singh ਜੀ ਦਾ ਪੋਸਟਮਾਰਟਮ ਡਾਕਟਰਾਂ ਦੇ ਬੋਰਡ ਦੁਆਰਾ ਸਿਵਲ ਹਸਪੀਟਲ amritsar ਤੋਂ ਕਰਵਾਇਆ ਗਿਆ ਸੀਗਾ ਅਤੇ ਉਸ ਤੋਂ ਬਾਅਦ ਆਫਟਰ ਪੋਸਟਮਾਰਟਮ ਜਿਹੜੀ ਸੀਗੀ ਡੈੱਡ ਬੋਡੀ ਵਾਰਸਾਂ ਹਵਾਲੇ ਕਰ ਦਿੱਤੀ ਸੀ। ਮਿਤੀ 24 ਤਰੀਕ ਨੂੰ ਇਹਦੇ ਵਿੱਚ ਤਾਜਮੀਤ ਕੌਰ ਜੀ ਨੂੰ ਅਰੈਸਟ ਕਰ ਲਿਆ ਗਿਆ, ਜਿਹੜੇ ਇਹਦੇ ਵਿੱਚ ਦੋਸ਼ੀ ਸੀ।
ਸਰ, ਮੁੰਡੇ ਦੀ, Shamsher Singh ਦੀ ਮਾਤਾ ਦਾ ਇਹ ਆਰੋਪ ਹੈ ਕਿ ਉਹਨੇ ਜਿਹੜੀ FIR ਦੇ ਵਿੱਚ ਮੁੰਡੇ ਦੇ ਸਹੁਰਾ ਸੁਖਦੇਵ ਸਿੰਘ ਤੇ ਸਾਲਾ ਦਿਲਪ੍ਰੀਤ ਦੇ ਵੀ ਨਾਂ ਲਿਖਾਏ ਗਏ ਸੀ ਉਹਦੇ ਤੇ, ਉਹ ਨਾਂ ਨਹੀਂ ਮੈਂਸ਼ਨ ਕੀਤੇ ਗਏ।
ਉਹ ਤੁਹਾਡੇ ਸਾਹਮਣੇ ਰਿਕਾਰਡ ਪਿਆ, ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਦੇ ਵੀ ਦਸਤਖਤ ਨੇ, ਗਵਾਹ ਨੇ, ਸਾਰੇ ਪਰਿਵਾਰ ਦੀ ਹਾਜ਼ਰੀ ਉਹਨਾਂ ਸਟੇਟਮੈਂਟ ਲਿਖਾਈ। ਜੋ ਉਹਨਾਂ ਸਟੇਟਮੈਂਟ ਲਿਖੀ ਹੈ, ਬਿਲਕੁਲ ਲਿਖ ਕੇ ਉਹੀ ਉਹਦੇ ਆਧਾਰ 'ਤੇ ਕਾਰਵਾਈ ਕੀਤੀ ਗਈ।
ਸਰ, ਪਰਿਵਾਰਕ ਮੈਂਬਰ ਦਾ ਇਹ ਵੀ ਆਰੋਪ ਹੈ ਕਿ ਜਿਹੜਾ ਕੁੜੀ ਨੂੰ ਜਿਹੜਾ ਰਿਮਾਂਡ ਤੇ ਨਹੀਂ ਲਿਆ ਗਿਆ, ਉਹ ਪੁੱਛ ਪੜਤਾਲ ਨਹੀਂ ਕੀਤੀ ਗਈ।
ਵੇਖੋ ਜੀ, ਵਿਦ 24 ਆਵਰ ਸਾਡੀ ਕਸਟਡੀ 'ਚ ਰਹੀ ਸੀ ਉਹ ਬੇਟੀ। ਉਹਦਾ ਜੋ ਅਸੀਂ ਪਰਚਾ ਦਰਜ ਕਰਕੇ ਐਜ਼ ਪਰ ਲਾ ਉਹ ਪੁੱਛ ਕੇ ਸਾਡੇ ਲੇਡੀ ਅਫਸਰ, ਪੁਲਿਸ ਅਫਸਰਾਂ ਨੇ ਵੀ ਕੀਤੀ ਹੈ, ਮੈਂ ਵੀ ਕੀਤੀ ਹੈ। ਜੋ ਮੁਕੱਦਮੇ ਨਾਲ ਸੰਬੰਧਿਤ ਐਵੀਡੈਂਸ ਉਹ ਚੀਜ਼ਾਂ ਵੀ ਅਸੀਂ ਰਿਕਵਰ ਕਰ ਲਈਆਂ। ਜੋ ਇਨਵੈਸਟੀਗੇਸ਼ਨ ਤੋਂ ਮੁਕੰਮਲ ਕਰਨ ਤੋਂ ਬਾਅਦ ਹੀ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ।
ਤੇ ਕੀ ਸਰ, ਮੈਡੀਕਲ ਰਿਪੋਰਟ ਆ ਗਈ ਹਲੇ ਕਿ ਨਹੀਂ?
ਸਾਨੂੰ ਅਜੇ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਸਿਵਲ ਹਸਪੀਟਲ ਤੋਂ ਮੌਸੂਲ ਨਹੀਂ ਹੋਈ। ਕੱਲ੍ਹ ਵੀ ਅਸੀਂ ਏਐਸਆਈ ਸਾਡੇ ਗਏ ਸੀ ਉੱਥੇ ਤੇ ਜਿਹੜੇ ਇੱਕ ਡਾਕਟਰ ਨੇ ਉਹ ਛੁੱਟੀ ਤੇ ਸੀਗੇ। ਸਾਨੂੰ ਸੋਮਵਾਰ ਦੀ ਪੋਸਟਮਾਰਟਮ ਰਿਪੋਰਟ ਮਿਲ ਜੇਗੀ।
ਸਰ, ਅਗਰ ਮੈਡੀਕਲ ਰਿਪੋਰਟ ਦੇ ਵਿੱਚ ਕੋਈ ਜ਼ਹਿਰ ਦੀ ਪੁਸ਼ਟੀ ਹੋ ਜਾਂਦੀ ਹੈ, ਇਸ ਸੰਬੰਧੀ ਕੋਈ ਜੁਰਮ ਵਾਧਾ ਜਾਂ ਕੋਈ ਹੋਰ ਨਾਮਜ਼ਦਗੀ ਕੀਤੀ ਜਾਏਗੀ?
101% ਜੀ, ਜੋ ਪੋਸਟਮਾਰਟਮ ਰਿਪੋਰਟ ਜੋ ਕੋਈ ਵੀ ਫੈਕਟ ਸਾਹਮਣੇ ਆਏਗਾ, ਇਸ ਮੁਕੱਦਮੇ 'ਚ ਕੋਈ ਵੀ ਦੋਸ਼ੀ ਪਾਇਆ ਜਾਏਗਾ ਤਾਂ ਉਸ ਨੂੰ 100% ਕਾਨੂੰਨ ਦੇ ਅਨੁਸਾਰ ਕਾਬੂ ਕੀਤਾ ਜਾਊਗਾ ਤੇ ਜੋ ਪੋਸਟਮਾਰਟਮ ਰਿਪੋਰਟ ਮਿਲਣ ਤੋਂ ਬਾਅਦ ਜੇਕਰ ਹੋਰ ਵੀ ਸਾਨੂੰ ਕੋਈ ਇਹਦੇ 'ਚ ਐਵੀਡੈਂਸ ਮਿਲਦਾ, ਉਦੋਂ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਤੇ ਤਫਤੀਸ਼ ਦੇ ਦੌਰਾਨ ਜੇਕਰ ਹੋਰ ਦੋਸ਼ੀ ਪਾਇਆ ਜਾਊਗਾ ਤਾਂ 100% ਉਹਦੇ ਖਿਲਾਫ ਵੀ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਸਰ, ਪਰਿਵਾਰਕ ਮੈਂਬਰਾਂ ਦਾ ਆਰੋਪ ਹੈ ਕਿ ਕੁੜੀ ਦਾ ਪਿਓ ਜਿਹੜਾ ਉਹ ਵੀ ਪੁਲਿਸ ਇੰਸਪੈਕਟਰ ਆ ਤੇ ਉਹਨੂੰ ਮਤਲਬ ਬਚਾਇਆ ਜਾ ਰਿਹਾ।
ਬਿਲਕੁਲ 100% ਗੱਲ ਗਲਤ ਹੈ ਜੀ। ਜੋ ਵੀ ਐਵੀਡੈਂਸ ਸਾਹਮਣੇ ਆਏਗੀ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਧੰਨਵਾਦ।